ਇਸ ਵਾਸਤੇ ਰਾਤ ਨੂੰ ਐ ਬੰਦੇ ਅੱਧਾ ਛਕੀ ਤੇ ਦਿਨ ਨਾਲੋਂ ਤੂੰ ਦੁੱਗਣਾ ਛਕ ਲਿਆ, ਜੈਸੇ ਆਮ ਹੈ ਹੁਣ ਤੇ ਬਸ ਡਿਨਰ ਹੀ ਡਿਨਰ ਦੀ ਮਹਿਫਿਲ ਹੈ, ਸਜ ਗਈਆਂ ਨੇ, ਲੋਕੀ ਰੱਜ ਕੇ ਹੀ ਖਾਂਦੇ ਨੇ ਰਾਤ, ਦਿਨ ਨੂੰ ਕੋਈ ਗੱਲ ਨਹੀਂ। ਇਹਨਾਂ ਨੇ ਕੀ ਖਾਕ ਨਾਮ ਜਪਣੇ ਤੇ ਪੇਟ ਭਰਿਓ ਪਸੂਆ ਜਿਉ ਸੋਇਓ, ਮਾਨੁਖ ਜਨਮ ਹੈ ਹਾਰਿਓ ਰੇ। ਇਤਨਾ ਖਾ ਲਿਆ, ਇਹ ਉੱਠੇਗਾ? ਇਹ ਨਹੀਂ ਉੱਠੇਗਾ। ਤੇ ਜੇ ਉੱਠੇਗਾ ਤੇ ਆਸਾ ਦੀ ਵਾਰ ਵਿੱਚ ਉਂਘਦਾ ਹੀ ਰਹੇਗਾ, ਸੌਂਦਾ ਰਹੇਗਾ, ਨੀਂਦ ਆਏਗੀ। ਕਾਰਨ ਜੋ ਅੰਦਰ ਅੰਨ ਪਿਆ ਉਹ ਤੇ ਪਚਿਆ ਹੀ ਨਹੀਂ, ਉਹ ਭਾਰ ਹੈ, ਗੁਬਾਰ ਹੈ, ਬੋਝ ਹੈ ਉੱਤੇ, ਉਹ ਤੇ ਤਣਾਅ ਹੈ। ਤੋ ਰਾਤ ਨੂੰ ਵਿਸ਼ਰਾਮ, ਸਰੀਰ ਵਿਸ਼ਰਾਮ ਵਿੱਚ ਜਾਂਦਾ ਹੈ, ਚੇਤਨਾ ਵਿਸ਼ਰਾਮ ਵਿੱਚ ਜਾਂਦੀ ਹੈ, ਜਠਰ ਅਗਨੀ ਵਿਸ਼ਰਾਮ ਵਿੱਚ ਜਾਂਦੀ ਹੈ। ਰਾਤ ਆਰਾਮ ਹੈ, ਦਿਨ ਧੰਦਾ ਹੈ। ਲੱਖ ਵੀ ਕੋਸ਼ਿਸ਼ ਕਰੋ, ਰਾਤ ਨੂੰ ਰਾਮ ਨਹੀਂ ਚੇਤੇ ਆਉਂਦਾ। ਇੰਨੀ ਮੈਂ ਅਰਜ਼ ਕਰਦੇ ਹਾਂ, ਵਿਸ਼ਰਾਮ ਚੇਤੇ ਆਉਂਦਾ, ਸਰੀਰ ਚੇਤੇ ਆਉਂਦਾ, ਜ਼ਮੀਰ ਨਹੀਂ ਚੇਤੇ ਆਉਂਦੀ। ਬਗੌਰ ਮੁਤਾਲਾ ਕਰਕੇ ਦੇਖਣਾ, ਦਿਨ ਬਾਜ਼ਾਰ ਚੇਤੇ ਆਉਂਦਾ, ਕਰਤਾਰ ਨਹੀਂ ਚੇਤੇ ਆਉਂਦਾ। ਦਿਨ ਧੰਦਾ ਚੇਤੇ ਆਉਂਦਾ, ਧਰਮ ਨਹੀਂ ਚੇਤੇ ਆਉਂਦਾ। ਧਰਮ ਚੇਤੇ ਆ ਸਕੇ ਤਾਂ ਲੰਬੀ ਖੋਜ ਤੋਂ ਬਾਅਦ ਨਤੀਜਾ ਕੱਢਿਆ ਗਿਆ, ਜਦੋਂ ਦਿਨ ਦਿਨ ਨਾ ਹੋਵੇ ਤੇ ਰਾਤ ਰਾਤ ਨਾ ਹੋਵੇ, ਉਦੋਂ ਤੂੰ ਕੋਸ਼ਿਸ਼ ਕਰੀਂ, ਤੈਨੂੰ ਧਰਮ ਚੇਤੇ ਆਏਗਾ, ਰੱਬ ਚੇਤੇ ਆਏ, ਉਦੋਂ ਕੋਸ਼ਿਸ਼ ਕਰੀਂ, ਗੱਲ ਬਣ ਜਾਏਗੀ। ਜਦ ਦਿਨ ਦਿਨ ਨਾ ਹੋਵੇ ਤੇ ਰਾਤ ਰਾਤ ਨਾ ਹੋਵੇ, ਸੂਰਜ ਗਰੂਬ ਹੋ ਗਿਆ ਪਰ ਰਾਤ ਨਹੀਂ ਹੈ ਕਿਉਂਕਿ ਚਾਨਣਾ ਹੈ। ਸਵੇਰੇ ਪੋ ਫੁੱਟ ਗਈ ਹੈ ਪਰ ਅਜੇ ਦਿਨ ਨਹੀਂ ਹੈ ਕਿਉਂਕਿ ਸੂਰਜ ਉਦੇ ਨਹੀਂ ਹੋਇਆ। ਸੰਧਿਆ, ਦਿਨ ਤੇ ਰਾਤ ਦੀ ਸੰਧੀ ਹੋ ਰਹੀ ਹੈ। ਸਾਨੂੰ ਦੋ ਵਕਤ ਦਾ ਸਤਸੰਗ ਗੁਰਦੇਵ ਨੇ ਦਿੱਤਾ ਹੈ। ਸਵੇਰ ਦਾ ਸਤਸੰਗ ਹੋਰ, ਸ਼ਾਮ ਦਾ ਹੋਰ ਹੈ। ਸਵੇਰ ਦੀ ਬਾਣੀ ਹੋਰ ਹੈ, ਸ਼ਾਮ ਦੀ ਬਾਣੀ ਵੀ ਹੋਰ ਹੈ। ਸਵੇਰੇ ਤੂੰ ਪੜ੍ਹ ਪੰਜ ਬਾਣੀਆਂ, ਜਪ ਕਰ ਮੂਲ ਮੰਤਰ, ਗੁਰ ਮੰਤਰ, ਸ਼ਾਮ ਨੂੰ ਪੜ੍ਹ ਤੂੰ ਰਹਿਰਾਸ ਸਾਹਿਬ, ਕੀਰਤਨ ਸਵੇਰਾ। ਇਹ ਦੋ ਟਾਈਮ ਦਾ ਵੱਖ-ਵੱਖ ਸਤਸੰਗ ਹੈ। ਇਹ ਬੀਜਣ ਦੀ ਰੁੱਤ ਹੈ। ਜੇ ਇੱਕ ਹੋਏ ਤਾਂ ਉਗਵੇ, ਰੁੱਤੀ ਹੂੰ ਰੁੱਤ ਹੋਏ। ਸਮਾਪਤੀ ਕਰੀਏ। ਬੀਜਣ ਦੀ ਰੁੱਤ ਵੀ ਹੋਵੇ, ਰੁੱਤਾਂ ਦੇ ਚੋਂ ਰੁੱਤ ਵੀ ਹੋਵੇ, ਤੇ ਰੁੱਤ ਅੱਠ ਪਹਿਰਾਂ ਦੇ ਚ ਦੋ ਦਫਾ ਆਉਂਦੀ ਹੈ, ਰੋਜ਼ ਆਉਂਦੀ ਹੈ। ਤੇ ਬਦਕਿਸਮਤ ਹੈ ਉਹ ਕਿਸਾਨ ਜਿਹੜਾ ਰੁੱਤ ਗਵਾ ਕੇ ਫਿਰ ਬੀਜਣ ਦੀ ਕੋਸ਼ਿਸ਼ ਕਰੇ। ਰੁੱਤ ਲੰਘ ਗਈ, ਲੰਘ ਗਿਆ ਅੰਮ੍ਰਿਤ ਵੇਲਾ, ਹੁਣ ਗੁਟਕਾ ਲੈ ਕੇ ਬੈਠਾ, ਲੰਘ ਗਈ ਸੰਧਿਆ, ਤੇ ਹੁਣ ਰਹਿਰਾਸ ਸਾਹਿਬ ਪੜ੍ਹਦਾ, ਗੱਲ ਨਹੀਂ ਬਣੇਗੀ। ਵਕਤ ਦੀ ਸੰਭਾਲ ਕਰ, ਰੁੱਤ ਦੀ ਪਹਿਚਾਣ ਕਰ, ਔਰ ਜੇ ਰੁੱਤ ਦੇ ਮੁਤਾਬਕ ਤੂੰ ਸਾਬਤ ਬੀਜ ਬੋਇਆ ਤੇ ਇਹ ਐਸਾ ਪ੍ਰਫੁੱਲਤ ਹੋਵੇਗਾ, ਇਹਦੇ ਉੱਤੇ ਪਤਝੜ ਕਦੀ ਨਹੀਂ ਆਏਗੀ। ਕਬੀਰ ਐਸਾ ਬੀਜ ਬੋਏ ਬਾਰੇ ਮਾਸ ਫਲੰਤ, ਸੀਤਲ ਛਾਇਆ ਗਹਿਰ ਫਲ ਪੰਛੀ ਕੇਲ ਕਰੰਤ। ਇਸ ਬੀਜ ਚੋਂ ਉਹ ਫਲ ਨਿਕਲੇਗਾ, ਐਸਾ ਹਰਾ ਭਰਾ ਬੂਟਾ ਨਿਕਲੇਗਾ ਜਿਹਦੇ ਤੇ ਬਸੰਤ ਬਹਾਰ ਸਦੀਵੀ ਬਣੀ ਰਹੇਗੀ, ਕਦੀ ਪਤਝੜ ਨਹੀਂ ਆਏਗੀ, ਕਦੀ ਮੌਸਮ ਖਿਜ਼ਾਂ ਨਹੀਂ ਆਵੇਗਾ। ਤੂੰ ਸਦੀਵੀ ਹਰਾ ਭਰਾ ਰਹੇਗਾ, ਸਦੀਵੀ ਖਿੜਿਆ ਰਹੇਗਾ। ਔਰ 12 ਮਹੀਨੇ ਫਲ ਲੱਗਣਗੇ। ਕਿਸੇ ਬੂਟੇ ਨੂੰ 12 ਮਹੀਨੇ ਫਲ ਨਹੀਂ ਲੱਗਦੇ, ਸਾਲ ਦੇ ਵਿੱਚ ਇੱਕ ਦਫਾ ਲੱਗਦੇ ਨੇ। ਤੂੰ 12 ਮਹੀਨੇ ਪ੍ਰਫੁੱਲਤ ਹੋਵੇਂਗਾ। ਇਸ ਤਰੀਕੇ ਦਾ ਬੀਜ ਬੋ ਕੇ ਵੇਖ, ਬੀਜ ਫਲ ਤੱਕ ਨਹੀਂ ਪਹੁੰਚਿਆ, ਕੁਝ ਕਾਰਨ ਹੋਣਗੇ, ਉਹ ਕਾਰਨ ਆਪ ਖੁਦ ਅੰਦਾਜ਼ਾ ਲਾਣੇ ਕੀ ਕਾਰਨ ਨੇ, ਬੀਜ ਫਲ ਤੱਕ ਕਿਉਂ ਨਹੀਂ ਪਹੁੰਚਿਆ। ਤਾਂ ਗੁਰਦੇਵ ਕਹਿੰਦੇ ਨੇ ਪਹਿਲਾ ਕਾਰਨ ਤੇ ਇਹ ਹੋਵੇਗਾ ਕਿ ਬੀਜ ਦਲੀਆ ਹੋਵੇਗਾ, ਦਾਲ ਹੋਵੇਗਾ, ਤੇ ਜੇ ਕਿਧਰੇ ਤੂੰ ਸਾਬਤ ਵੀ ਕਰ ਲਿਆ ਹੋਵੇਗਾ ਤੇ ਰੁੱਤ ਦੀ ਪਹਿਚਾਣ ਨਹੀਂ ਕੀਤੀ ਹੋਣੀ, ਰੁੱਤ ਨੂੰ ਸਾਹਮਣੇ ਰੱਖ ਕੇ ਬੋਇਆ ਨਹੀਂ ਹੋਵੇਗਾ। ਰੁੱਤ ਨੂੰ ਸਾਹਮਣੇ ਰੱਖ ਕੇ ਤੂੰ ਬੋਵੇਂ, ਬੀਜ ਨੂੰ ਸਾਬਤ ਬੋਵੇਂ, ਫਿਰ ਗੁਰੂ ਬਖਸ਼ਿਸ਼ ਕਰਦਾ ਹੈ, ਇਹ ਬੀਜ ਐਸਾ ਪ੍ਰਫੁੱਲਤ ਹੁੰਦਾ ਹੈ। ਉਸ ਕੋਠੜੀ ਦੇ ਵਿੱਚ ਪਰਿਪੂਰਨ ਪ੍ਰਮਾਤਮਾ ਨੇ ਇੱਕ ਅਨੂਪਮ ਵਸਤੂ ਪਾ ਦਿੱਤੀ ਹੈ। ਹੁਣ ਕੋਈ ਲੱਭੇ, ਕੋਈ ਖੋਜੇ। ਖੋਜ ਤੇ ਵੈਸੇ ਬੰਦੇ ਨੇ ਬੜੀ ਕੀਤੀ ਹੈ ਤੇ ਖੋਜੀ ਬਿਰਤੀਆਂ ਵੀ ਮਨੁੱਖ ਦੇ ਅੰਦਰ ਬਹੁਤ ਸਾਰੀਆਂ ਨੇ। ਬੰਦੇ ਨੇ ਪਹਾੜਾਂ ਨੂੰ ਖੋਦਿਆ ਤੇ ਉਹਦੇ ਚੋਂ ਖੋਜੇ ਨੇ ਤਰ੍ਹਾਂ ਤਰ੍ਹਾਂ ਦੀਆਂ ਧਾਤੂਆਂ, ਹੀਰੇ, ਸੋਨਾ, ਚਾਂਦੀ, ਤਾਂਬਾ, ਜਸਤ, ਲੋਹਾ, ਪਤਾ ਨਹੀਂ ਕਿਤਨੀ ਸਾਜ਼ੋ ਸਮਗਰੀ ਮਨੁੱਖ ਨੇ ਪਹਾੜਾਂ ਦੀ ਕੁੱਖ ਦੇ ਚੋਂ ਲੱਭੀ ਹੈ। ਸਾਗਰ ਦਾ ਸੀਨਾ ਚੀਰ ਕੇ ਮਨੁੱਖ ਨੇ ਮੋਤੀ, ਤਰ੍ਹਾਂ ਤਰ੍ਹਾਂ ਦੀਆਂ ਹੋਰ ਕਾਰਾਮਦ ਵਸਤੂਆਂ ਤੇ ਤੇਲ ਤੱਕ ਲੱਭਿਆ ਸਾਗਰ ਦੇ ਚੋਂ। ਹੁਣ ਮਨੁੱਖ ਦੀ ਦ੍ਰਿਸ਼ਟੀ ਉੱਪਰ ਜਾ ਰਹੀ ਹੈ। ਅਗਰ ਜ਼ਮੀਨ ਦੇ 'ਚ ਕੁਛ ਹੈ, ਪਹਾੜਾਂ ਦੇ 'ਚ ਕੁਛ ਹੈ, ਸਾਗਰ ਦੇ 'ਚ ਕੁਛ ਹੈ, ਤਾਂ ਉੱਪਰ ਗ੍ਰਹਿ ਨਛੱਤਰਾਂ ਦੇ 'ਚ ਵੀ ਕੁਛ ਹੋਵੇਗਾ, ਤਾਂ ਉੱਪਰ ਵੀ ਉਹ ਤਲਾਸ਼ ਕਰਨ ਜਾ ਰਿਹਾ ਹੈ। ਸਾਹਿਬਾਂ ਦੀ ਬਾਣੀ ਕਹਿੰਦੀ ਏ, ਜੇ ਜ਼ਮੀਨ ਦੇ 'ਚ ਕੁਛ ਹੈ, ਗ੍ਰਹਿ ਨਛੱਤਰਾਂ ਭਾਵ ਆਸਮਾਨ ਦੇ 'ਚ ਕੁਛ ਹੈ, ਪਹਾੜਾਂ ਦੇ 'ਚ ਕੁਛ ਹੈ ਔਰ ਸਾਗਰ ਦੇ 'ਚ ਕੁਛ ਹੈ, ਤਾਂ ਜੀਵਨ ਦੇ 'ਚ ਵੀ ਕੁਛ ਹੈ। ਜੀਵਨ ਦੇ 'ਚ ਕਿੰਨਾ ਕੁ ਹੈ, ਕੀ ਹੈ? ਤਾਂ ਗੁਰਬਾਣੀ ਦਾ ਫੈਸਲਾ, ਜੋ ਬ੍ਰਹਮੰਡੇ ਸੋਈ ਪਿੰਡੇ। ਜੋ ਬ੍ਰਹਮੰਡ ਦੇ 'ਚ ਹੈ ਉਹ ਇਸ ਪਿੰਡ ਦੇ 'ਚ ਹੈ। ਜੋ ਬ੍ਰਹਮੰਡ ਦੇ 'ਚ ਲੱਭਿਆ ਜਾ ਸਕਦਾ ਹੈ ਉਹ ਇਸ ਪਿੰਡ ਦੇ 'ਚ ਹੈ। ਹੈਰਾਨਗੀ ਹੋਵੇਗੀ, ਇੰਨਾ ਵੱਡਾ ਬ੍ਰਹਮੰਡ ਤੇ ਉਹਦੇ ਵਿੱਚ ਜੋ ਕੁਝ ਹੈ ਉਹ ਇਸ ਪਿੰਡ ਦੇ ਵਿੱਚ ਵੀ ਹੈ। ਯਕੀਨ ਨਹੀਂ ਆਏਗਾ।
ਹੋਰ ਵੀ ਅਰਜ਼ ਕਰਾਂ, ਬ੍ਰਹਿਮੰਡ ਦੀ ਖੋਜ ਬਾਹਰ ਮੁਖੀ ਹੈ, ਪਿੰਡ ਦੀ ਖੋਜ ਅੰਤਰਮੁਖੀ ਹੈ। ਹੁਣ ਪਿੰਡ ਦੇ ਅੰਦਰ ਕੌਣ ਪ੍ਰਵੇਸ਼ ਕਰੇ, ਸਰੀਰ ਦੇ ਅੰਦਰ ਕੌਣ ਪ੍ਰਵੇਸ਼ ਕਰੇ ਤੇ ਖੋਜੇ? ਤੇ ਜੇ ਕਿਧਰੇ ਵਿਗਿਆਨਕ ਢੰਗ ਨਾਲ ਸਰੀਰ ਦੀ ਖੋਜ ਕੀਤੀ ਗਈ ਤੇ ਹੱਡ, ਮਾਸ, ਨਾੜੀਆਂ, ਖੂਨ, ਮਿੰਝ ਹੀ ਲੱਭੇਗਾ। ਬਸਤ ਅਨੂਪ ਬੀਚ ਪਾਈ, ਜੋ ਕਬੀਰ ਕਹਿੰਦੇ ਨੇ ਅੰਦਰ ਅਨੂਪਮ ਵਸਤੂ ਹੈ, ਉਹ ਨਹੀਂ ਲੱਭਣ ਲੱਗੀ, ਲੇਕਿਨ ਅਨੂਪਮ ਵਸਤੂ ਹੈ। ਖਟ ਨੇਮ ਕਰ ਕੋਠੜੀ ਬਾਂਧੀ, ਬਸਤ ਅਨੂਪ ਬੀਚ ਪਾਈ। ਕੁੰਜੀ ਕੁਲਫ ਪ੍ਰਾਣ ਕਰ ਰਾਖੇ, ਕਰਤੇ ਬਾਰ ਨ ਲਾਈ। ਇੱਕ ਬੜੀ ਕੀਮਤੀ ਗੱਲ ਕਹਿ ਦਿੱਤੀ, ਕੁੰਜੀ ਕੁਲਫ ਪ੍ਰਾਣ ਕਰ ਲਾਖੇ। ਕੁਲਫ ਕਹਿੰਦੇ ਨੇ ਜੰਦਰੇ ਨੂੰ, ਤਾਲੇ ਨੂੰ। ਕੁੰਜੀ ਤੇ ਤਾਲਾ ਕੀ ਹੈ? ਪ੍ਰਾਣ, ਸਵਾਸ। ਸਵਾਸ ਕੁੰਜੀ ਨੇ, ਸਵਾਸ ਤਾਲਾ ਨੇ। ਸਵਾਸ ਸਵਾਸ ਕਿਸੇ ਨੇ ਨਾਮ ਜਪਿਆ, ਸਵਾਸ ਕੁੰਜੀ ਬਣ ਗਏ ਨੇ, ਖੁੱਲ ਜਾਏਗਾ ਦਵਾਰ ਕੋਠੜੀ ਦਾ, ਅਨੁਪਮ ਵਸਤੂ ਪ੍ਰਾਪਤ ਹੋ ਜਾਏਗੀ। ਪਰ ਇਹਨਾਂ ਹੀ ਸਵਾਸਾਂ ਨਾਲ ਝੂਠ ਬੋਲਿਆ, ਅਨਰਥ ਕੀਤਾ। ਜੋ ਕੁਝ ਵੀ ਕਰਨਾ ਹੈ ਸਵਾਸਾਂ ਤੋਂ ਬਿਨਾਂ ਹੋ ਨਹੀਂ ਸਕਦਾ। ਸ਼ੁਭ ਵੀ ਸਵਾਸ ਕਰਕੇ ਹੋਵੇਗਾ, ਅਸ਼ੁਭ ਵੀ ਸਵਾਸ ਕਰਕੇ ਹੋਵੇਗਾ। ਚੋਰੀ ਵੀ ਬੰਦੇ ਨੇ ਸਵਾਸਾਂ ਕਰਕੇ ਕਰਨੀ ਹੈ, ਪਰਉਪਕਾਰ ਵੀ ਬੰਦੇ ਨੇ ਸਵਾਸਾਂ ਕਰਕੇ ਕਰਨਾ ਹੈ। ਅੰਮ੍ਰਿਤ ਵੀ ਤਾਂ ਛਕ ਸਕੇਗਾ ਜੇ ਸਵਾਸ ਚੱਲਦੇ ਨੇ, ਤੇ ਸ਼ਰਾਬ ਵੀ ਤਾਂ ਹੀ ਪੀ ਸਕੇਗਾ ਜੇ ਸਵਾਸ ਚੱਲਦੇ ਨੇ, ਤੇ ਕਿਸ ਤਰ੍ਹਾਂ ਪੀਵੇਗਾ? ਸਵਾਸ ਕੁੰਜੀ ਨੇ, ਸਵਾਸ ਤਾਲਾ ਨੇ। ਕੁੰਜੀ ਕੁਲਫ ਪ੍ਰਾਣ ਕਰ ਰਾਖੇ, ਕਰਤੇ ਬਾਰ ਨ ਲਾਈ। ਅਬ ਮਨ ਜਾਗਤ ਰਹੋ ਰੇ ਭਾਈ, ਗਾਫਲ ਹੋਏ ਕੇ ਜਨਮ ਗਵਾਇਆ, ਚੋਰ ਮੁਸੇ ਘਰ ਜਾਈ। ਬੜੀ ਗਫਲਤ ਦੇ ਨਾਲ ਤੂੰ ਜ਼ਿੰਦਗੀ ਬਤੀਤ ਕੀਤੀ, ਸੁੱਤਿਆਂ ਜ਼ਿੰਦਗੀ ਬਤੀਤ ਕੀਤੀ, ਜਾਗ। ਤੇ ਤੁਸੀਂ ਆਖੋਗੇ ਅਸੀਂ ਜਾਗੇ ਹਾਂ। ਇਸ ਜਾਗਣੇ ਨੂੰ ਗੁਰਬਾਣੀ ਨੇ ਜਾਗਣਾ ਨਹੀਂ ਮੰਨਿਆ, ਜੋ ਅਸੀਂ ਜਾਗੇ ਹੋਏ ਹਾਂ। ਇਹ ਜਾਗਰਤੀ ਪੂਰਨ ਜਾਗਰਤੀ ਨਹੀਂ ਹੈ। ਤਾਂ ਤੁਸੀਂ ਆਖੋਗੇ ਪੂਰਨ ਜਾਗਣਾ ਕੀ ਹੈ? ਪੂਰਨ ਜਾਗਣਾ ਹੈ ਜਿਸ ਦਿਨ ਕੁੰਡਲਨੀ ਜਾਗਦੀ ਹੈ, ਸੁੱਤੀ ਹੋਈ ਕੁੰਡਲਨੀ। ਕੁੰਡਲਨੀ ਸੁਰਝੀ ਸਤ ਸੰਗਤ, ਭਗਤ ਕਹਿ ਰਹੇ ਨੇ ਭੱਟ, ਸੰਗਤ ਕੀਤੀ ਹੈ ਗੁਰੂ ਦੀ, ਸੁੱਤੀ ਹੋਈ ਕੁੰਡਲਨੀ ਜਾਗ ਪਈ।
ਤੇ ਇਸ ਦੇ ਹੁਣ ਥੋੜ੍ਹੇ ਜਿਹੇ ਅਰਥ ਤੇ ਕੁੰਡਲਨੀ ਦੀ ਰੂਪ ਰੇਖਾ ਮੈਂ ਤੁਹਾਡੇ ਸਾਹਮਣੇ ਰੱਖਾਂ ਤੇ ਮੈਂ ਫਿਰ ਅਰਜ਼ ਕਰਾਂ, ਇਹ ਜ਼ਿਆਦਾ ਚਰਚਾ ਜੋਗੀਆਂ ਨੇ ਕੀਤੀ ਭਾਰਤ ਦੇ ਵਿੱਚ। ਮਛੰਦਰਨਾਥ ਗੋਰਖ ਤੋਂ ਇਹ ਸਿਲਸਿਲਾ ਚੱਲਿਆ, ਫਿਰ ਇਸ ਦੀ ਵਿਆਖਿਆ ਬੋਧੀਆਂ ਨੇ ਕੀਤੀ, ਜੈਨੀਆਂ ਨੇ ਕੀਤੀ। ਸਨਾਤਨ ਮਤ ਦੇ ਰਿਸ਼ੀ ਜੋ ਨਾਂਗੇ ਸਾਧੂ ਨੇ ਤੇ ਗੋਸ਼ਾ ਤਨਹਾਈ ਦੇ ਵਿੱਚ ਜ਼ਿੰਦਗੀ ਬਤੀਤ ਕਰਨ ਵਾਲੇ ਨੇ, ਉਹਨਾਂ ਨੇ ਵੀ ਕੁੰਡਲਨੀ ਦੀ ਗੱਲ ਕੀਤੀ। ਤੇ ਜਦ ਬਾਹਰ ਕੁਝ ਸਿੱਖ ਨੌਜਵਾਨਾਂ ਦੇ ਵਿੱਚ ਵੀ ਇਸ ਢੰਗ ਦੀ ਗੱਲ ਪ੍ਰਚਲਿਤ ਹੋਈ ਤੇ ਸਿੱਖ ਨੌਜਵਾਨ ਵੀ ਯੋਗਾ ਤੋਂ ਪ੍ਰਭਾਵਿਤ ਹੁੰਦੇ ਮੈਨੂੰ ਦਿਖਾਈ ਦਿੱਤੇ, ਤਾਂ ਇਸ ਸੰਬੰਧ ਵਿੱਚ ਫਿਰ ਦਾਸ ਨੇ ਗੁਰਬਾਣੀ ਦੀ ਕੁਝ ਖੋਜ ਕੀਤੀ। ਔਰ ਮੈਂ ਫਿਰ ਅਰਜ਼ ਕਰਾਂ, ਅਮਰੀਕਾ ਤੇ ਕੈਨੇਡਾ ਦੇ ਵਿੱਚ ਕਿਸੇ ਹੋਰ ਧਰਮ ਦਾ ਅਸਰ ਨਹੀਂ ਹੈ, ਕੁਝ ਵੀ ਨਹੀਂ ਹੈ, ਯੋਗਾ ਦਾ ਹੀ ਅਸਰ ਹੈ। ਯੋਗਾ ਤੋਂ ਲੋਕੀ ਪ੍ਰਭਾਵਿਤ ਨੇ। ਇਸ ਵਾਸਤੇ ਮਹੇਸ਼ ਯੋਗੀ, ਬਾਲ ਯੋਗੇਸ਼ਵਰ, ਮੁਕਤਾਨੰਦ, ਇਸ ਤਰ੍ਹਾਂ ਦੇ ਹੋਰ ਹਿੰਦੁਸਤਾਨ ਦੇ ਜੋਗੀ ਯੋਗਾ ਦਾ ਆਪਣੇ ਢੰਗ ਨਾਲ ਪ੍ਰਚਾਰ ਕਰ ਰਹੇ ਨੇ ਤੇ ਲੋਕੀ ਪ੍ਰਭਾਵਿਤ ਵੀ ਬੜੇ ਨੇ, ਬਹੁਤ ਪ੍ਰਭਾਵਿਤ ਨੇ। ਇਸ ਵਾਸਤੇ ਜੋ ਯੋਗੀ ਨਹੀਂ ਵੀ ਤੇ ਯੋਗਾ ਨੂੰ ਨਹੀਂ ਵੀ ਸਮਝਦੇ, ਉਹਨਾਂ ਨੇ ਵੀ ਆਪਣੇ ਨਾਲ ਲਕਬ ਯੋਗੀ ਜੋੜੇ, ਮਹਿਜ਼ ਇਸ ਵਾਸਤੇ ਕਿ ਲੋਕੀ ਪ੍ਰਭਾਵਿਤ ਨੇ ਯੋਗਾ ਤੋਂ। ਤੇ ਮੈਂ ਇਤਨੀ ਅਰਜ਼ ਕਰਾਂ, ਗੁਰਮਤ ਜਿੱਥੇ ਮਨੁੱਖ ਨੂੰ ਲੈ ਜਾਂਦੀ ਹੈ, ਯੋਗਾ ਪਿੱਛੇ ਰਹਿ ਜਾਂਦਾ ਹੈ। ਗੁਰਮਤ ਬਹੁਤ ਅੱਗੇ ਦੀ ਗੱਲ ਕਰਦੀ ਹੈ। ਅਗਰ ਅੱਗੇ ਦੀ ਗੱਲ ਕਰਦੀ ਹੈ ਤਾਂ ਇਹ ਪਕੜ ਦੇ ਚ ਕਿਉਂ ਨਹੀਂ ਆਈ, ਸਮਝ ਦੇ ਚ ਕਿਉਂ ਨਹੀਂ ਆਈ, ਸਮਝਾਈ ਕਿਉਂ ਨਹੀਂ ਗਈ? ਇਹਦੇ ਦੋ ਕਾਰਨ ਨੇ। ਇੱਕ ਤੇ ਕਾਰਨ ਕਿ ਜਿਸ ਮਕਸਦ ਵਾਸਤੇ ਅਸੀਂ ਗੁਰਦੁਆਰੇ ਬਣਾਉਂਦੇ ਹਾਂ, ਉਸ ਮਕਸਦ ਦੀ ਪੂਰਤੀ ਨਹੀਂ ਕਰਦੇ। ਸਿੱਖ ਧਰਮ ਦੀ ਸਾਰੀ ਸ਼ਕਤੀ ਗੁਰਦੁਆਰਾ ਬਣਾਉਣ ਦੇ ਵਿੱਚ ਤੇ ਪ੍ਰਬੰਧਕ ਬਣਾਉਣ ਦੇ ਵਿੱਚ ਖਰਚ ਹੋ ਜਾਂਦੀ ਹੈ। ਸਾਰੀ ਐਨਰਜੀ, ਸਾਰੀ ਸ਼ਕਤੀ, ਸਾਰਾ ਧਨ ਇਸੇ 'ਚ ਹੀ ਖਰਚ ਹੋ ਗਿਆ। ਪਰ ਗੁਰਦੁਆਰਾ ਕਿਉਂ ਬਣਾਇਆ ਹੈ, ਪ੍ਰਬੰਧਕ ਕਿਉਂ ਬਣਾਣੇ ਨੇ, ਇਸ ਦੀ ਕਦੀ ਸੋਚ ਹੀ ਨਹੀਂ ਕੀਤੀ, ਵਿਚਾਰ ਹੀ ਨਹੀਂ ਕੀਤੀ। ਸਾਰੀ ਸ਼ਕਤੀ, ਸਾਰਾ ਸਮਾਂ, ਸਾਰਾ ਪੈਸਾ ਗੁਰਦੁਆਰਾ ਬਣਾਉਣ ਦੇ ਵਿੱਚ ਖਰਚ ਹੋਇਆ ਤੇ ਪ੍ਰਬੰਧਕ ਬਣਾਉਣ ਦੇ ਵਿੱਚ ਖਰਚ ਹੋ ਗਿਆ। ਹੁਣ ਸਿੱਖ ਕਿਵੇਂ ਬਣਾਈਏ, ਬ੍ਰਹਮ ਗਿਆਨੀ ਕਿਵੇਂ ਬਣਾਈਏ, ਸੰਤ ਕਿਵੇਂ ਬਣਾਈਏ, ਮਹਾਤਮਾ ਕਿਵੇਂ ਬਣਾਈਏ, ਸੋਚਣ ਦਾ ਵਕਤ ਹੀ ਕੋਈ ਨਹੀਂ, ਸਮਝਣ ਦਾ ਵਕਤ ਹੀ ਕੋਈ ਨਹੀਂ। ਬੜੇ ਵੱਡੇ ਵੱਡੇ ਗੁਰਦੁਆਰੇ ਹਿੰਦੁਸਤਾਨ ਵਿੱਚ ਬਣ ਰਹੇ ਨੇ, ਸੋਨੇ ਦੇ ਕਲਸ ਲੱਗ ਰਹੇ ਨੇ। ਜੈਪੁਰ ਦੇ ਕੋਲ ਮਕਰਾਣੇ ਦੀ ਖਾਣ, ਜਿੱਥੋਂ ਸੰਗਮਰਮਰ ਨਿਕਲਦਾ, ਤਮਾਮ ਗੁਰਦੁਆਰਿਆਂ ਨੂੰ ਲੱਗ ਰਿਹਾ।
ਧਨ ਸ਼ਕਤੀ ਸਾਰੀ ਗੁਰਦੁਆਰੇ ਨੂੰ ਬਣਾਉਣ ਵਿੱਚ ਖਰਚ ਆਉਂਦੀ ਹੈ। ਫਿਰ ਧਨ ਤੇ ਸ਼ਕਤੀ ਤੇ ਸਮਾਂ ਪ੍ਰਬੰਧਕ ਬਣਾਉਣ ਵਿੱਚ ਖਰਚ ਹੋ ਜਾਂਦਾ ਹੈ, ਬਾਕੀ ਕੁਝ ਬਚਦਾ ਹੀ ਨਹੀਂ। ਕੋਈ ਸਿੱਖ ਬਣਾਵੇ, ਸੰਤ ਬਣਾਵੇ, ਬ੍ਰਹਮ ਗਿਆਨੀ ਬਣਾਵੇ, ਗੁਰਮੁਖ ਬਣਾਵੇ, ਮਹਾਤਮਾ ਬਣਾਵੇ, ਨਾਮ ਰਸੀਆਂ ਨੂੰ ਕੋਈ ਪੈਦਾ ਕਰੇ। ਇਸ ਪਾਸੇ ਦੀ ਸੋਚਣੀ ਵਾਸਤੇ ਨਾ ਸਮਾਂ ਬਚਦਾ ਹੈ, ਨਾ ਸ਼ਕਤੀ ਬਚਦੀ ਹੈ। ਇਸ ਵਾਸਤੇ ਮੈਂ ਅਰਜ਼ ਕਰਾਂ, ਗੁਰਦੁਆਰਾ ਇਸ ਵਾਸਤੇ ਬਣਾਉਣਾ ਹੈ ਕਿ ਇੱਥੋਂ ਸਿੱਖ ਸੰਤ ਪੈਦਾ ਹੋ ਸਕਣ ਤੇ ਸੱਚ ਦੀ ਸੋਝੀ ਹੋ ਸਕੇ। ਗੁਰੂ ਦੁਆਰੇ ਹੋਏ ਸੋਝੀ ਪਾਇਸੀ, ਇੱਥੋਂ ਸੋਝੀ ਮਿਲੇ ਤੇ ਜਗਤ ਨੂੰ ਸੋਝੀ ਮਿਲਦੀ ਰਹੇ, ਪ੍ਰਬੰਧਕ ਚਾਹੀਦਾ ਹੈ। ਗੱਲ ਜਿਹੜੀ ਇਤਨੀ, ਲੋਕਾਂ ਨੂੰ ਸੋਝੀ ਮਿਲਦੀ ਰਹੇ, ਪ੍ਰਬੰਧ ਚਾਹੀਦਾ ਹੈ। ਲੋਕਾਂ ਨੂੰ ਗੁਰਮਤਿ ਦੀ ਸਮਝ ਮਿਲਦੀ ਰਹੇ, ਪ੍ਰਬੰਧ ਚਾਹੀਦਾ ਹੈ। ਇੱਥੇ ਸੰਗਤ ਤੇ ਪੰਗਤ ਦੀ ਗੱਲ ਚੱਲਦੀ ਰਹੇ, ਪ੍ਰਬੰਧ ਚਾਹੀਦਾ ਹੈ। ਔਰ ਗੁਰਦੁਆਰਾ ਚਾਹੀਦਾ ਹੈ ਕਿ ਸੂਝ ਮਿਲਦੀ ਰਹੇ। ਗੁਰਦੁਆਰਾ ਸੂਝ ਵਾਸਤੇ, ਹੋਰ ਕਿਸੇ ਚੀਜ਼ ਵਾਸਤੇ ਨਹੀਂ ਹੈ। ਬਦਕਿਸਮਤੀ ਹੈ, ਜਿਸ ਦਿਨ ਦਾ ਅਸੀਂ ਕਿਸੇ ਹੋਰ ਸਿਲਸਿਲੇ ਲਈ ਇਸ ਨੂੰ ਅਪਣਾਇਆ, ਅਸੀਂ ਹਿੰਦੁਸਤਾਨ ਦੇ ਵਿੱਚ ਵੀ ਤੇ ਬਾਹਰ ਵੀ ਧਾਰਮਿਕ ਤੌਰ ਤੇ ਪਛੜੇ ਹਾਂ, ਅੱਗੇ ਨਹੀਂ ਵਧੇ। ਬਾਕੀ ਅੱਗੇ ਵਧੇ ਨੇ, ਅਸੀਂ ਨਹੀਂ ਵਧੇ। ਇੰਨੀ ਮੈਂ ਅਰਜ਼ ਕਰਾਂ, 30-40 ਸਾਲ ਪਿੱਛੇ ਚਲੇ ਜਾਈਏ ਤੇ ਸਾਡੀ ਕੌਮ ਦੇ ਵਿੱਚ ਜਿਤਨੇ ਬ੍ਰਹਮ ਗਿਆਨੀ ਸਨ, ਅੱਜ ਨਹੀਂ ਨੇ। ਬਾਬਾ ਨਿਧਾਨ ਸਿੰਘ ਸਨ, ਬਾਬਾ ਸੁੰਦਰ ਸਿੰਘ ਅਲੀ ਬੇਗ ਵਾਲੇ, ਬਾਬਾ ਅਤਰ ਸਿੰਘ ਮਸਤੂਆਣੇ ਵਾਲੇ, ਬਾਬਾ ਜਵਾਲਾ ਸਿੰਘ ਹਰਖਵਾਲ ਵਾਲੇ, ਜਾਂ ਬਾਬਾ ਕਰਮ ਸਿੰਘ ਹੋਥੀ ਮਰਦਾਨ ਵਾਲੇ, ਅਕਾਲੀ ਕੌਰ ਸਿੰਘ ਕਸ਼ਮੀਰ ਤੋਂ, ਪੰਜਾਬ ਦੇ ਹਰ ਜ਼ਿਲ੍ਹੇ, ਹਰ ਪਿੰਡ, ਹਰ ਤਹਿਸੀਲ ਔਰ ਨਾਲ ਕਸ਼ਮੀਰ ਵਿੱਚ ਬੜੇ ਬੜੇ ਬ੍ਰਹਮ ਗਿਆਨੀ, ਜਿਨ੍ਹਾਂ ਨੂੰ ਵੇਖਦਿਆਂ ਹੀ ਗੁਰੂ ਚੇਤੇ ਆਉਂਦਾ ਸੀ, ਜਿਨ੍ਹਾਂ ਦੇ ਕੋਲ ਬੈਠੀਏ ਤੇ ਗੁਰੂ ਗੋਬਿੰਦ ਸਿੰਘ ਜੀ ਚੇਤੇ ਆਵਣ, ਜਿਨ੍ਹਾਂ ਦੇ ਕੋਲ ਬੈਠੀਏ ਤੇ ਬਾਣੀ ਦਾ ਰਸ ਮਿਲੇ। ਤੇ ਔਖੇ ਨਾ ਹੋਣਾ, ਹੁਣ ਚਿਰਾਗ ਲੈ ਕੇ ਘੁੰਮੋ ਤੇ ਲੱਭੋ ਬ੍ਰਹਮ ਗਿਆਨੀ। ਗੁਸਤਾਖੀ ਮਾਫ ਮੁਸ਼ਕਿਲ ਹੈ। ਗੱਲ ਕੀ ਹੋ ਗਈ? 30-40 ਸਾਲ ਚ ਇਤਨਾ ਫਰਕ ਕਿਉਂ ਪੈ ਗਿਆ? ਇੰਨਾ ਕੁ ਫਰਕ ਕਿਉਂ ਪੈ ਗਿਆ? ਤੋ ਫਰਕ ਜੋ ਪਿਆ ਹੈ, ਮੈਂ ਅਰਜ਼ ਕਰ ਦਿਆਂ, ਸਾਰਾ ਸਮਾਂ, ਸਾਰੀ ਸ਼ਕਤੀ, ਸਾਰਾ ਧਨ, ਸਾਰੀ ਦਿਮਾਗੀ ਤਾਕਤ ਗੁਰਦੁਆਰਾ ਬਣਾਉਣ ਦੇ ਵਿੱਚ ਖਰਚ ਹੋ ਗਈ ਤੇ ਪ੍ਰਬੰਧਕ ਪੈਦਾ ਕਰਨ ਦੇ ਵਿੱਚ ਖਰਚ ਹੋ ਗਈ। ਸਿੱਖ ਸੰਤ ਪੈਦਾ ਕਰਨ ਵਾਸਤੇ ਸ਼ਕਤੀ ਬਚੀ ਨਹੀਂ, ਸਮਾਂ ਬਚਿਆ ਹੀ ਨਹੀਂ, ਵਕਤ ਬਚਿਆ ਹੀ ਨਹੀਂ। ਇਸ ਵਾਸਤੇ ਗੁਰਦੁਆਰੇ ਵੀ ਬਣ ਰਹੇ ਨੇ, ਪ੍ਰਬੰਧਕ ਵੀ ਬਣ ਰਹੇ ਨੇ, ਮਹਾਪੁਰਸ਼ ਨਹੀਂ ਪੈਦਾ ਹੋ ਰਹੇ, ਗੁਰਮੁਖ ਨਹੀਂ ਬਣ ਰਹੇ।
ਤੇ ਮੈਂ ਇਤਨੀ ਵੀ ਅਰਜ਼ ਕਰਾਂ ਕਿ ਮੇਰੀ ਕਿਸੇ ਵੀ ਗੱਲ ਨੂੰ ਵਿਅਕਤੀਗਤ ਅਟੈਕ ਨਾ ਸਮਝਣਾ। ਇਸ ਸਟੇਜ ਤੇ ਬੈਠ ਕੇ ਕਿਸੇ ਵਿਅਕਤੀ ਦੀ ਗੱਲ ਕਰਨੀ ਮਹਾਪਾਪ ਹੈ, ਮਹਾਨ ਗੁਨਾਹ ਹੈ। ਇੱਥੇ ਵਿਅਕਤੀ ਦੀ ਗੱਲ ਨਹੀਂ ਕਰਨੀ ਚਾਹੀਦੀ। ਇਸ ਸਟੇਜ ਤੇ ਧਰਮ ਦੀ ਗੱਲ, ਤਾਂ ਮੈਂ ਇੱਕ ਧਰਮ ਦੀ ਗੱਲ ਕਰ ਰਿਹਾ, ਮਤਾਂ ਕਿ ਤੁਸੀਂ ਵਿਅਕਤੀ ਦੀ ਗੱਲ ਸਮਝ ਲਓ। ਤੇ ਜੇ ਇਸ ਸਟੇਜ ਦੇ ਉੱਤੇ ਧਰਮ ਦੀ ਗੱਲ ਨਹੀਂ ਕੀਤੀ ਜਾ ਸਕਦੀ ਤਾਂ ਫਿਰ ਹੋਰ ਕਿੱਥੇ ਕਰੋਗੇ, ਕਿਹੜੀ ਥਾਂ ਤੇ ਕਰੋਗੇ? ਤੋ ਗੁਰੂ ਦੁਆਰੇ ਹੋਏ ਸੋਝੀ ਪਾਇਸੀ। ਅਸੀਂ ਗੁਰਦੁਆਰੇ ਤੋਂ ਸੂਝ ਲੈਣੀ ਹੈ, ਸਮਝ ਲੈਣੀ ਹੈ। ਕਿਸ ਦੀ ਸੂਝ ਲੈਣੀ ਹੈ? ਸਿੱਖੀ ਦੀ ਸੂਝ ਲੈਣੀ ਹੈ, ਗੁਰਮੁਖ ਹੋਣ ਦੀ ਸੂਝ ਲੈਣੀ ਹੈ, ਗੁਰੂ ਦੀ ਸੂਝ ਲੈਣੀ ਹੈ, ਪਰਮਾਤਮਾ ਦੀ ਸੂਝ ਲੈਣੀ ਹੈ, ਆਤਮਾ ਦੀ ਸੂਝ ਲੈਣੀ ਹੈ, ਮਨ ਦੀ ਸੂਝ ਲੈਣੀ ਹੈ, ਸਰੀਰ ਦਾ ਬੋਧ ਹਾਸਲ ਕਰਨਾ ਹੈ। ਇੱਥੇ ਇਹ ਸੂਝ ਲੈਣੀ ਹੈ। ਗੁਰੂ ਦੁਆਰੇ ਹੋਏ ਸੋਝੀ ਪਾਇਸੀ। ਪਿਛਲੇ ਦਿਨੀ ਗੀਤਾ ਪ੍ਰੈਸ ਗੋਰਖਪੁਰ, ਜੋ ਬਹੁਤ ਵੱਡਾ ਹਿੰਦੂ ਜਗਤ ਦਾ ਸਨਾਤਨ ਮਤ ਦਾ ਪ੍ਰੈਸ ਹੈ, ਜਿਸ ਪ੍ਰੈਸ ਨੇ ਘੱਟ ਤੋਂ ਘੱਟ 5000 ਧਾਰਮਿਕ ਕਿਤਾਬਾਂ ਛਾਪੀਆਂ ਨੇ। ਟਰਸਟ ਹੈ ਬਹੁਤ ਵੱਡਾ, ਬਹੁਤ ਸਸਤੇ ਢੰਗ ਨਾਲ ਉਹ ਜਗਤ ਨੂੰ ਦਿੰਦੇ ਨੇ। ਉਹਨਾਂ ਨੇ ਇੱਕ ਗੱਲ ਮੈਨੂੰ ਆਖੀ, ਉੱਥੋਂ ਦੇ ਇੱਕ ਟਰਸਟੀ ਨੇ, ਸੁਭਾਵਿਕ ਟ੍ਰੇਨ ਦੇ ਸਫ਼ਰ ਕਰ ਰਹੇ ਸੀ ਤੇ ਗੱਲਬਾਤ ਚੱਲ ਪਈ। ਮੈਨੂੰ ਆਖਣ ਲੱਗਾ, ਦੁਨੀਆ ਦੇ ਸਭ ਤੋਂ ਜ਼ਿਆਦਾ ਜਿਸ ਧਰਮ ਨੂੰ ਸਮਝਿਆ ਗਿਆ, ਸਮਝਾਇਆ ਗਿਆ, ਉਹ ਸਨਾਤਨ ਮਤ ਹੈ। ਤੇ ਦੁਨੀਆ ਦੇ ਸਭ ਤੋਂ ਘੱਟ ਜਿਸ ਧਰਮ ਨੂੰ ਸਮਝਿਆ ਗਿਆ ਤੇ ਸਮਝਾਇਆ ਗਿਆ, ਉਹ ਸਿੱਖ ਧਰਮ ਹੈ। ਇਹ ਗੱਲ ਜਦ ਉਸਨੇ ਮੈਨੂੰ ਆਖੀ, ਪਹਿਲੀ ਦਫਾ ਮੈਂ ਸੁਣੀ, ਔਰ ਵਿਚਾਰਕ ਸੀ, ਦਾਰਸ਼ਨਿਕ ਸੀ। ਮੈਂ ਕਿਹਾ, ਘੱਟ ਸਮਝੀ ਗਈ ਹੈ, ਘੱਟ ਸਮਝਾਈ ਗਈ ਹੈ, ਇਸ ਦਾ ਤੇ ਮੈਨੂੰ ਪਤਾ ਹੈ, ਪਰ ਜਿਹੜਾ ਤੁਸੀਂ ਇਹ ਆਖਿਆ ਸਨਾਤਨ ਮਤ ਸਭ ਤੋਂ ਜ਼ਿਆਦਾ ਸਮਝਾਇਆ ਗਿਆ ਹੈ ਤੇ ਸਮਝਿਆ ਗਿਆ ਹੈ, ਇਹਦਾ ਕੋਈ ਸਬੂਤ? ਆਖਣ ਲੱਗਾ, ਮੁਸਲਿਮ ਦੇਸ਼ਾਂ ਵਿੱਚ ਵੀ ਗੀਤਾ ਸ਼ੌਕ ਨਾਲ ਪੜ੍ਹੀ ਜਾਂਦੀ ਹੈ। ਟਰਕੀ ਦੇ ਵਿੱਚ ਹਕੂਮਤ ਨੇ ਬੈਨ ਲਾਇਆ ਗੀਤਾ ਤੇ, ਹੁਣ ਬੈਨ ਲਾਇਆ, ਗੀਤਾ ਨਹੀਂ ਆ ਸਕਦੀ ਉੱਥੇ। ਗੀਤਾ ਦਾ ਇਤਨਾ ਸੋਹਣਾ ਪ੍ਰਚਾਰ ਕੀਤਾ ਗਿਆ, ਈਸਾਈ ਪ੍ਰਭਾਵਿਤ ਹੋਏ, ਮੁਸਲਮਾਨ ਪ੍ਰਭਾਵਿਤ ਹੋਏ। ਬੈਨ ਲਾਣਾ ਪਿਆ ਹਕੂਮਤ ਨੂੰ ਬਈ ਇੱਥੇ ਇੰਗਲਿਸ਼ ਦੇ ਟਰਾਂਸਲੇਟ ਕੀਤੀ ਹੋਈ ਹੈ ਜਿਹੜੀ ਗੀਤਾ ਹੈ, ਨਹੀਂ ਆ ਸਕਦੀ।
ਲਿਹਾਜ਼ਾ ਉੱਥੇ ਇਸ ਹੁਕਮ ਨੂੰ ਬਕਾਇਦਾ ਸਾਦਰ ਕੀਤਾ ਗਿਆ। ਅਮਰੀਕਾ ਦੇ ਵਿੱਚ ਗੀਤਾ ਬਹੁਤ ਪੜ੍ਹੀ ਗਈ। ਹੋਰ ਦੇਸ਼ ਛੋਟੇ-ਮੋਟੇ, ਖਾਸ ਕਰਕੇ ਜਾਪਾਨ ਦੇ ਵਿੱਚ, ਥਾਈਲੈਂਡ ਦੇ ਵਿੱਚ, ਮਲੇਸ਼ੀਆ ਦੇ ਵਿੱਚ ਗੀਤਾ ਬਹੁਤ ਪੜ੍ਹੀ ਗਈ, ਸਮਝੀ ਗਈ, ਸਮਝਾਈ ਗਈ। ਮੈਨੂੰ ਕਹਿਣ ਲੱਗਾ, ਤੁਹਾਡੇ ਵਿੱਚ ਤੇ ਸਿੱਖ ਵੀ ਨਹੀਂ ਜਾਣਦੇ ਬਾਣੀ ਕੀ ਹੈ। ਜਪਜੀ ਪੜ੍ਹੀ ਜ਼ਰੂਰ ਗਈ ਹੈ, ਸਮਝੀ ਨਹੀਂ ਗਈ। ਇਹ ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ, ਤੇ ਵਿਚਾਰਨ ਵਾਲੀ ਗੱਲ ਸੀ। ਦੁਨੀਆ ਦੇ ਵਿੱਚ ਇਸ ਢੰਗ ਦੇ ਚਿੰਤਕ ਬੈਠੇ ਨੇ ਜੋ ਆਪਣੇ ਆਪਣੇ ਢੰਗ ਨਾਲ ਸੋਚਦੇ ਨੇ। ਤੇ ਮੈਂ ਤੇ ਸੁਭਾਵਿਕ ਟਾਟਾ ਨਗਰ ਜਾ ਰਿਹਾ ਸੀ, ਇੱਕੋ ਹੀ ਟ੍ਰੇਨ ਦੇ ਸਫ਼ਰ, ਗੱਲਾਂ ਬਾਤਾਂ ਚੱਲ ਪਈਆਂ। ਇਹ ਦੋ ਲਫ਼ਜ਼ ਮੇਰੇ ਹਿਰਦੇ 'ਚ ਉਕਰ ਗਏ ਜਦ ਉਸਨੇ ਆਖਿਆ, ਦੁਨੀਆ ਦੇ ਸਨਾਤਨ ਮਤ ਸਭ ਤੋਂ ਜ਼ਿਆਦਾ ਸਮਝਾਇਆ ਗਿਆ ਹੈ, ਸਮਝਿਆ ਗਿਆ। ਦੁਨੀਆ ਦੇ ਸਭ ਤੋਂ ਘੱਟ ਸਿੱਖ ਧਰਮ ਸਮਝਾਇਆ ਗਿਆ ਹੈ ਤੇ ਸਮਝਿਆ ਗਿਆ। ਬਹੁਤ ਘੱਟ, ਬਹੁਤ ਘੱਟ ਸਮਝਾਇਆ ਗਿਆ, ਬਹੁਤ ਘੱਟ ਸਮਝਿਆ ਗਿਆ। ਤੇ ਤੁਸੀਂ ਆਖੋ ਅਸੀਂ ਸਮਝਿਆ, ਗੁਸਤਾਖੀ ਮਾਫ, ਜੇ ਸਮਝਿਆ ਆਉਂਦਾ ਤੇ ਸਿੱਖ ਦੀ ਦਾੜ੍ਹੀ ਦੇ ਸ਼ਰਾਬ ਦੀ ਬਦਬੂ ਨਹੀਂ ਆਉਣੀ ਸੀ, ਅੰਮ੍ਰਿਤ ਦੀ ਮਹਿਕ ਆਉਣੀ ਸੀ। ਸਿੱਖ ਪੱਬ ਦੇ ਵਿੱਚ ਬੈਠਾ ਨਹੀਂ ਮਿਲਣਾ ਸੀ, ਉਹਦੇ ਹੱਥ 'ਚ ਮਾਲਾ ਹੋਣੀ ਸੀ, ਗੁਰਦੁਆਰੇ ਬੈਠਾ ਮਿਲਣਾ ਸੀ। ਸਿੱਖ ਦੀ ਰਸਨਾ ਦੇ ਚੋਂ ਕੋਈ ਗੰਦੇ ਬੋਲ ਨਹੀਂ ਮਿਲਣੇ ਸਨ, ਇਹਦੀ ਰੂਪ ਰੇਖਾ ਕੁਝ ਹੋਰ ਮਿਲਣੀ ਸੀ, ਇਹ ਤੇ ਗੁਰੂ ਦੀ ਮੂਰਤੀ ਆਉਂਦਾ। ਤੋ ਨਾ ਇਹ ਗੱਲ ਸਮਝੀ ਗਈ, ਨਾ ਸਮਝਾਈ ਗਈ। ਔਰ ਗੱਲ ਉਸ ਦੀ ਮੈਨੂੰ ਚੰਗੀ ਲੱਗੀ ਤੇ ਉਸੇ ਦੇ ਅਲਫਾਜ਼ ਮੈਂ ਤੁਹਾਡੇ ਸਾਹਮਣੇ ਰੱਖੇ ਨੇ। ਗੁਰਦੁਆਰਾ ਇਸ ਵਾਸਤੇ ਹੈ, ਗੁਰੂ ਦੁਆਰੇ ਹੋਏ ਸੋਝੀ ਪਾਇਸੀ, ਸੂਝ ਮਿਲੇ, ਸਮਝ ਮਿਲ ਸਕੇ ਸਮੂਹ ਜਗਤ ਨੂੰ ਗੁਰਬਾਣੀ ਦੀ। ਗੁਰਦੁਆਰਾ ਇਸ ਵਾਸਤੇ। ਫਿਰ ਇਸ ਢੰਗ ਦਾ ਇੰਤਜ਼ਾਮ ਕੀਤਾ ਜਾਏ ਕਿ ਜਗਤ ਨੂੰ ਇਹ ਸੂਝ ਮਿਲਦੀ ਰਹੇ, ਇਹ ਸਮਝ ਮਿਲਦੀ ਰਹੇ। ਤੇ ਮੈਂ ਅਰਜ਼ ਕਰਾਂ, ਯੋਗਾ ਇੱਕ ਮੋਟੀ ਚੀਜ਼ ਹੈ, ਸਰੀਰ ਦੀ ਐਕਸਰਸਾਈਜ਼ ਹੈ, ਸਾਧਨਾ ਹੈ ਸਰੀਰ ਦੀ। ਗੁਰਮਤ ਸਰੀਰ ਦੀ ਸਾਧਨਾ ਨਹੀਂ ਹੈ, ਮਨ ਦੀ ਸਾਧਨਾ ਹੈ। ਮੰਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿਧ ਹੋਏ, ਮਨ ਹੀ ਮਨ ਸਿਉ ਕਹੇ ਕਬੀਰਾ, ਮਨ ਸਾ ਮਿਲਿਆ ਨ ਕੋਏ। ਸਰੀਰ ਦੀ ਸਾਧਨਾ ਸਰੀਰ ਦੀ ਤੰਦਰੁਸਤੀ ਵਾਸਤੇ ਹੋ ਸਕਦੀ ਹੈ, ਰੱਬ ਦੇ ਮਿਲਾਪ ਵਾਸਤੇ ਨਹੀਂ ਹੈ, ਪ੍ਰਭੂ ਦੇ ਮਿਲਾਪ ਵਾਸਤੇ ਨਹੀਂ ਹੈ। ਇਸ ਵਾਸਤੇ ਯੋਗਾ ਤੋਂ ਬਹੁਤ ਉੱਚੀ ਗੱਲ ਹੈ ਗੁਰਮਤ ਦੀ। ਯੋਗਾ ਤੇ ਬਹੁਤ ਮੋਟੀ ਗੱਲ ਹੈ, ਲੇਕਿਨ ਇਸ ਦਾ ਬਹੁਤ ਵੱਡਾ ਪ੍ਰਭਾਵ ਹੈ ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ, ਯੂਰਪ ਦੇ ਹੋਰ ਦੇਸ਼ਾਂ 'ਚ। ਇਸ ਵਾਸਤੇ ਜਿਨ੍ਹਾਂ ਯੋਗੀਆਂ ਦੀ ਗੱਲ ਹਿੰਦੁਸਤਾਨ ਵਿੱਚ ਨਹੀਂ ਚੱਲ ਸਕੀ, ਬਾਹਰ ਬਹੁਤ ਚੱਲੀ ਹੈ। ਔਰ ਯੋਗਾ ਦਾ ਬਹੁਤ ਵੱਡਾ ਪ੍ਰਭਾਵ ਹੈ, ਯੋਗਾ ਤੋਂ ਲੋਕੀ ਪ੍ਰਭਾਵਿਤ ਨੇ।
ਤੇ ਯੋਗੀ ਜਿਹੜੀ ਖਾਸ ਗੱਲ ਕਰਦੇ ਨੇ ਉਹ ਇਹ ਕੁੰਡਲਨੀ ਸੁਰਜਨ ਦੀ। ਆਓ ਸਾਡੇ ਕੋਲ ਯੋਗਾ ਕਰੋ ਜਿਸ ਢੰਗ ਦਾ ਅਸੀਂ ਦਸੀਏ, ਤੇ ਹੋਵੇਗਾ ਕਿ ਕੁੰਡਲਨੀ ਜਾਗੇਗੀ, ਤੇ ਜੈਸੇ ਕੁੰਡਲਨੀ ਜਾਗੇਗੀ ਪਰਮ ਆਨੰਦ ਮਿਲ ਜਾਏਗਾ, ਜੀਵਨ ਸਫਲ ਹੋ ਜਾਏਗਾ। ਤੋ ਇਸ ਨੁਕਤਾ ਨਿਗਾਹ ਨੂੰ ਸਾਹਮਣੇ ਰੱਖ ਕੇ ਦਾਸ ਨੇ ਗੁਰਬਾਣੀ ਦਾ ਅਧਿਐਨ ਕੀਤਾ। ਇੱਕ ਪੰਕਤੀ ਸਾਹਮਣੇ ਆਈ ਹੈ, ਪੰਕਤੀ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਭੱਟਾਂ ਦੀ ਬਾਣੀ, ਕੁੰਡਲਨੀ ਸੁਰਜੀ ਸਤ ਸੰਗਤ ਪਰਮਾਨੰਦ ਗੁਰੂ ਮੁਖ ਮਚਾ। ਸਾਡੀ ਕੁੰਡਲਨੀ ਜਾਗ ਪਈ। ਕਿਸ ਤਰ੍ਹਾਂ ਜਾਗੀ? ਗੁਰਮੁਖ ਬਣ ਗਏ। ਜੈਸੇ ਗੁਰਮੁਖ ਬਣੇ, ਗੁਰੂ ਦਾ ਸਤਸੰਗ ਕੀਤਾ, ਤੇ ਸਤਸੰਗ ਕਰਦਿਆਂ ਗੁਰੂ ਦੀ ਗੱਲ ਮੰਨਦਿਆਂ ਕੁੰਡਲਨੀ ਜਾਗ ਪਈ। ਕੁੰਡਲਨੀ ਦੇ ਜਾਗਦਿਆਂ ਆਨੰਦ ਮਿਲ ਗਿਆ, ਪਰਮ ਆਨੰਦ ਮਿਲ ਗਿਆ। ਤੋ ਪ੍ਰਥਮ ਮੈਂ ਕੁੰਡਲਨੀ ਦੀ ਰੂਪ ਰੇਖਾ ਦੱਸਾਂ। ਕੁੰਡਲ ਮਾਰ ਕੇ ਇੱਕ ਸ਼ਕਤੀ ਬੈਠੀ ਹੈ ਜਿਹਨੂੰ ਕਹਿੰਦੇ ਨੇ ਕੁੰਡਲਨੀ। ਕੁੰਡਲ ਮਾਰ ਕੇ, ਆ ਜਿਹੜਾ ਹੱਥ ਦਾ ਕੜਾ ਹੈ ਇਹਨੂੰ ਵੀ ਕੁੰਡਲ ਕਹਿੰਦੇ ਨੇ, ਸੰਸਕ੍ਰਿਤ ਦੇ ਵਿੱਚ ਕੁੰਡਲ ਕਹਿੰਦੇ ਨੇ, ਕੜਾ ਨਹੀਂ ਕਹਿੰਦੇ। ਗੋਲ ਦਾਇਰੇ 'ਚ ਜਿਹੜੀ ਚੀਜ਼ ਹੋਵੇ ਉਹਨੂੰ ਕੁੰਡਲ ਕਹਿੰਦੇ ਨੇ ਸੰਸਕ੍ਰਿਤ ਦੇ ਵਿੱਚ। ਕੁੰਡਲਨੀ ਸੰਸਕ੍ਰਿਤ ਦਾ ਸ਼ਬਦ ਹੈ। ਇੱਕ ਸ਼ਕਤੀ ਸਰੀਰ ਦੇ ਵਿੱਚ ਹੈ, ਉਹ ਕੁੰਡਲ ਮਾਰ ਕੇ ਇੰਜ ਬੈਠੀ, ਉਹਨੂੰ ਕਹਿੰਦੇ ਨੇ ਕੁੰਡਲਨੀ। ਕਿੱਥੇ ਬੈਠੀ ਹੈ, ਕਿਹੜੀ ਥਾਂ ਤੇ ਬੈਠੀ ਹੈ? ਵਿਚਾਰਕਾਂ ਦੇ ਕਥਨ ਅਨੁਸਾਰ, ਯੋਗੀਆਂ ਦੀ ਵਿਚਾਰਧਾਰਾ ਦੇ ਮੁਤਾਬਕ ਇਹ ਜੋ ਨਾਭੀ ਹੈ, ਨਾਭੀ ਦੇ ਥੱਲੇ ਕੁੰਡਲ ਮਾਰ ਕੇ ਬੈਠੀ ਔਰ ਸੁੱਤੀ ਪਈ ਹੈ। ਇਹ ਮੂਲ ਸ਼ਕਤੀ ਹੈ ਜੋ ਸੋ ਰਹੀ ਹੈ, ਇਹਨੂੰ ਜਗਾਉਣਾ ਹੈ। ਇਹ ਜਾਗੇ ਤੇ ਜੀਵਨ ਸਫਲ ਹੋਵੇ, ਇਹ ਜਾਗੇ ਤੇ ਰੱਬ ਦਾ ਪਤਾ ਚੱਲੇ, ਇਹ ਜਾਗੇ ਤੇ ਖੇੜਾ ਤੇ ਖੁਸ਼ੀ ਮਿਲੇ। ਯੋਗੀ ਬਸ ਇਸੇ ਨੂੰ ਜਗਾਉਣ ਵਿੱਚ ਲੱਗੇ ਨੇ। ਤੇ ਜਿਹੜੀ ਸਾਧਨਾ ਕਰਦੇ ਨੇ ਸਾਰੀ ਸਰੀਰ ਦੀ ਸਾਧਨਾ ਹੈ। ਉੱਠਣਾ ਹੈ, ਬੈਠਣਾ ਹੈ, ਲੰਬੇ ਸਾਹ ਲੈਣੇ ਨੇ, ਫਿਰ ਛੋਟੇ ਸਾਹ ਲੈਣੇ ਨੇ, ਫਿਰ ਸਵਾਸਾਂ ਨੂੰ ਰੋਕਣਾ ਹੈ। ਬਹੁਤ ਕੁਝ ਇਸ ਸੰਬੰਧ ਵਿੱਚ ਉਹ ਕਰਦੇ ਨੇ। ਤੇ ਮੂਲ ਮਕਸਦ ਇਤਨਾ ਹੈ ਕਿ ਕੁੰਡਲਨੀ ਨੂੰ ਜਗਾਉਣਾ ਹੈ। ਸੋਚੋਗੇ ਤੇ ਸਹੀ ਤੁਸੀਂ ਜ਼ਰੂਰ ਵੀ ਮੈਂ ਕਿਹੋ ਜਿਹਿਆਂ ਦਾ ਇੱਕ ਪ੍ਰਕਰਨ ਲੈ ਬੈਠਾ, ਪਰ ਇਸ ਨੂੰ ਮੈਂ ਜ਼ਰੂਰੀ ਸਮਝਿਆ ਕਿਉਂਕਿ ਨੌਜਵਾਨ ਤਬਕਾ ਇਸ ਦੀ ਗੱਲ ਕਰਦਾ ਹੈ ਔਰ ਮੈਨੂੰ ਇੰਜ ਪ੍ਰਤੀਤ ਹੁੰਦਾ ਇਹ ਵੀ ਯੋਗੀਆਂ ਤੋਂ ਪ੍ਰਭਾਵਿਤ ਨੇ।
ਕੁੰਡਲਨੀ ਸੁਰਜੀ ਸਤ ਸੰਗਤ ਪਰਮਾਨੰਦ ਗੁਰੂ ਮੁਖ ਮਚਾ। ਗੁਰਮਤਿ ਨੇ ਕੁੰਡਲਨੀ ਦੀ ਗੱਲ ਜਿਸ ਢੰਗ ਨਾਲ ਕੀਤੀ ਹੈ, ਉਹ ਅਤਿਅੰਤ ਬਾਰੀਕ ਹੈ, ਸੂਖਸ਼ਮ ਹੈ। ਉਹ ਯੋਗੀਆਂ ਵਾਲੀ ਸਰੀਰ ਦੀ ਸਾਧਨਾ ਨਹੀਂ ਹੈ, ਮਨ ਦੀ ਸਾਧਨਾ। ਤੇ ਮਨ ਦੀ ਸਾਧਨਾ ਕੀ ਹੈ? ਮਨ ਨੂੰ ਬਾਰੀਕ ਕਰਨਾ, ਮਨ ਨੂੰ ਸੂਖਸ਼ਮ ਕਰਨਾ, ਇਹ ਮਨ ਦੀ ਸਾਧਨਾ। ਮਨ ਨੂੰ ਸੂਖਸ਼ਮ ਕਰਨ ਦੀ ਕੀ ਲੋੜ ਹੈ, ਕਿਉਂ ਲੋੜ ਹੈ? ਕਬੀਰ ਜੀ ਦਾ ਇੱਕ ਸ਼ਲੋਕ ਚੇਤੇ ਆਇਆ, ਤੁਹਾਡੇ ਸਾਹਮਣੇ ਰੱਖਾਂ। ਕਬੀਰ ਕਹਿੰਦੇ ਨੇ, ਜਿਹੜਾ ਰੱਬ ਦਾ ਦਰਵਾਜ਼ਾ ਹੈ ਨਾ, ਰੱਬ ਦੇ ਘਰ ਦਾ ਦਰਵਾਜ਼ਾ ਜਿੱਥੋਂ ਲੰਘਣਾ ਹੈ, ਉਸ ਦਰਵਾਜ਼ੇ ਨੂੰ ਕਬੀਰ ਨੇ ਮੋਖ ਦਵਾਰ ਆਖਿਆ, ਮੁਕਤੀ ਦਾ ਦਵਾਰ। ਕਿਸੇ ਨੇ ਉਸ ਨੂੰ ਧਰਮ ਦਾ ਦਵਾਰ ਆਖਿਆ। ਗੁਰੂ ਘਰ ਦੇ ਚ ਉਸ ਨੂੰ ਆਖਿਆ ਗਿਆ ਗੁਰੂ ਦਵਾਰ, ਗੁਰੂ ਦੁਆਰਾ। ਔਖੇ ਨਾ ਹੋਣਾ ਤੇ ਗੁਰੂ ਦੁਆਰਾ, ਦਵਾਰ ਕਹਿੰਦੇ ਨੇ ਦਰਵਾਜ਼ੇ ਨੂੰ। ਤੇ ਹੁਣ ਇਸ ਦਰਵਾਜ਼ੇ ਨੂੰ ਆਖੋਗੇ ਗੁਰੂ ਦਾ ਦਰਵਾਜ਼ਾ, ਖੋਲ ਕੇ ਅੰਦਰ ਪ੍ਰਵੇਸ਼ ਕਰ ਗਏ, ਗੁਰੂ ਤੱਕ ਪਹੁੰਚ ਗਏ? ਨਹੀਂ, ਮੈਂ ਖੁਲਾਸਾ ਕਰਨ ਲੱਗਾ, ਔਖੇ ਨਾ ਹੋਣਾ। ਇਹ ਦਰਵਾਜ਼ਾ ਨਹੀਂ, ਇਹ ਤੇ ਲੱਕੜ ਦਾ ਦਰਵਾਜ਼ਾ ਹੈ। ਤੁਸੀਂ ਆਖੋਗੇ ਗੁਰਦੁਆਰੇ ਦਾ ਦਰਵਾਜ਼ਾ ਹੈ, ਗੁਰੂ ਦਾ ਦਰ ਹੈ, ਬਾਹਰ ਮੁਖੀ ਹੋਵੇਗਾ। ਇਸ ਦਰ ਵਿੱਚ ਆ ਕੇ ਵੀ ਸਾਡੇ ਝਗੜੇ ਨਹੀਂ ਖਤਮ ਹੋਏ, ਇਸ ਦਰ ਚੋਂ ਲੰਘ ਕੇ ਵੀ ਅਸੀਂ ਪਵਿੱਤਰ ਨਹੀਂ ਹੋਏ, ਇਸ ਦਰਵਾਜ਼ੇ ਚੋਂ ਲੰਘ ਕੇ ਵੀ ਕਲ ਕਲੇਸ਼ ਨਹੀਂ ਮਿਟਿਆ, ਇਸ ਦਰਵਾਜ਼ੇ ਚੋਂ ਲੰਘ ਕੇ ਵੀ ਦੁਬਿਧਾ ਸਾਡੀ ਨਹੀਂ ਗਈ, ਇਸ ਦਰਵਾਜ਼ੇ ਚੋਂ ਲੰਘ ਕੇ ਵੀ ਵਾਸ਼ਨਾ ਤਿਉਂ ਦੀ ਤਿਉਂ ਮੌਜੂਦ ਹੈ। ਨਾਸਤਿਕ ਕਿਧਰੇ ਸਮਝਣਾ ਨਾ ਮੈਨੂੰ, ਗੁਰੂ ਦਵਾਰ, ਧਰਮ ਦਵਾਰ, ਮੋਕਸ਼ ਦਵਾਰ, ਇਹ ਵੱਖ-ਵੱਖ ਨਾਮ ਨੇ। ਉਹ ਜਿਹੜਾ ਗੁਰੂ ਦਾ ਦਵਾਰ ਹੈ, ਉਹ ਜੋ ਮੋਕਸ਼ ਦਵਾਰ ਹੈ, ਉਹ ਜੋ ਧਰਮ ਦਾ ਦਵਾਰ ਹੈ, ਉਹ ਕਿੱਥੇ ਹੈ? ਘਰ ਮੇ ਘਰ ਦਿਖਾਏ ਦੇ ਸੋ ਸਤਿਗੁਰੂ ਪੁਰਖ ਸੁਜਾਨ। ਗੁਰੂ ਤੇ ਉਹ ਹੈ ਜੋ ਸਰੀਰ ਦੇ ਘਰ ਦੇ ਵਿੱਚ ਆਪਣਾ ਘਰ ਦਿਖਾ ਦੇਵੇ, ਜੋ ਸਰੀਰ ਦੇ ਘਰ ਦੇ ਵਿੱਚ ਰੱਬ ਦਾ ਘਰ ਦਿਖਾ ਦੇਵੇ, ਜੋ ਸਰੀਰ ਦੇ ਪਿੰਡ ਦੇ ਵਿੱਚ, ਇਸ ਪਿੰਡ ਦੇ ਵਿੱਚ ਆਪਣਾ ਪਿੰਡ ਦਿਖਾ ਦੇਵੇ। ਤੇ ਜੇ ਉਹ ਆਪਣਾ ਪਿੰਡ ਦਿਖਾਏਗਾ, ਆਪਣਾ ਘਰ ਦਿਖਾਏਗਾ, ਤਾਂ ਆਪਣਾ ਦਰ ਵੀ ਦਿਖਾਏਗਾ। ਤਾਂ ਉਹ ਦਰ ਕੁਛ ਹੋਰ ਹੈ। ਉਸੇ ਦਰ ਦੀ ਗੁਰੂ ਨਾਨਕ ਨੇ ਵਿਆਖਿਆ ਕੀਤੀ ਹੈ, ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬਹਿ ਸਰਬ ਸਮਾਲੇ। ਉਹ ਦਰ ਕੈਸਾ ਹੈ, ਉਹ ਘਰ ਕੈਸਾ ਹੈ? ਹੇ ਮੇਰੇ ਗੁਰੂ, ਜਿੱਥੇ ਬੈਠ ਕੇ ਤੂੰ ਜਗਤ ਦੀ ਸੰਭਾਲ ਕਰਦਾ ਹੈ, ਉਹ ਦਰ ਕੈਸਾ ਹੈ, ਉਹ ਘਰ ਕੈਸਾ ਹੈ, ਮੈਨੂੰ ਦੱਸ।